ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਵਿਧਾਇਕ ਰਾਜਾ ਜਸਵੀਰ ਸਿੰਘ ਰਾਜਾ ਜੀ ਦੇ ਦਫ਼ਤਰ ਵਿੱਚ, ਜਿੱਥੇ ਕਿ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਹੁਣ ਆਪਾਂ ਗੱਲਬਾਤ ਕਰਾਂਗੇ ਰਾਜਾ ਸਾਹਿਬ ਨਾਲ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਕਿਸ ਸੰਬੰਧ ਵਿੱਚ ਕੀਤੀ ਗਈ ਹੈ।
ਪਹਿਲਾਂ ਸਭ ਤੋਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਸ਼ਾਰਟ ਨੋਟਿਸ 'ਚ ਇੱਥੇ ਪਹੁੰਚੇ ਹੋ। ਅੱਜ ਹੜ੍ਹਾਂ ਦੀ ਮਾਰ ਥੱਲੇ ਆਏ ਪਰਿਵਾਰ, ਜਿਨ੍ਹਾਂ ਦੇ ਘਰ ਬਿਲਕੁਲ ਢੱਠ ਗਏ ਸਨ ਔਰ ਜਿਨ੍ਹਾਂ ਕੋਲ ਕੋਈ ਇਨਕਮ ਸੋਰਸ ਦਾ ਕੋਈ ਸਾਧਨ ਨਹੀਂ ਹੈ, ਲੋੜਵੰਦ ਪਰਿਵਾਰ ਸਨ, ਉਹ ਉਹ ਇੱਥੇ ਨਾਲ ਸਾਡੇ ਬੈਠੇ ਵੀ ਆ। ਰੜੇ ਤੋਂ ਕੁਝ ਬੈਠੇ ਨੇ, ਗੰਦੋਵਾਲ ਤੋਂ, ਫੱਤੇ ਕੁੱਲੇ ਤੋਂ, ਔਰ ਉਹ ਦਸ ਪਰਿਵਾਰ ਪਿਕ ਕੀਤੇ ਆ ਇਹੋ ਜਿਨ੍ਹਾਂ ਦੀ ਬਹੁਤ ਜ਼ਿਆਦਾ ਹਾਲਤ ਖਰਾਬ ਆ। ਤਾਂ ਮੈਂ ਨਾਲ ਹੀ ਹਰਦੀਪ ਜੀ ਦਾ ਧੰਨਵਾਦ ਕਰਦਾ, ਮਨੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਦੀ ਹੈਲਪ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ, ਔਰ ਜਰਨੈਲ ਜੀ ਦਾ ਧੰਨਵਾਦ ਕਰਦਾ। ਔਰ ਇਹਨਾਂ ਨੂੰ ਅੱਜ ਅਸੀਂ ਮਾਲੀ ਸਹਾਇਤਾ ਦੇ ਰੂਪ ਦੇ ਵਿੱਚ ਸਰਕਾਰ ਦੇ ਵੱਖਰੇ ਆਉਣੇ ਆ, ਆਪਣੇ ਵੱਲੋਂ ਨਾਲ ਪੰਜਾਹ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੂੰ ਅਸੀਂ ਦੇ ਰਹੇ ਹਾਂ।
ਸਰ, ਕਿੰਨੇ ਕਿੰਨੇ ਪਰਿਵਾਰਾਂ ਨੂੰ?
ਦਸ ਦਸ ਪਰਿਵਾਰ ਹੈ,
ਕਿੱਥੇ ਕਿੱਥੇ ਨੇ ਸਰ?
ਰੜੇ ਦੇ, ਗੰਦੋਵਾਲ, ਫੱਤਾਪੁਰ। ਔਰ ਜਿਹੜੇ ਸਾਡੇ ਪਹਿਲਾਂ ਘਰ ਢੱਠਿਆ ਸੀ, ਤੁਸੀਂ ਸਾਰੇ ਜਾਣਦੇ ਹੋ, ਮੌਤ ਵੀ ਹੋਈ ਸੀ, ਉਹਨਾਂ ਦਾ ਅਸੀਂ ਬਾਰਾਂ ਲੱਖ ਰੁਪਈਆ ਸਰਕਾਰ ਵੱਲੋਂ ਦੇ ਚੁੱਕੇ।
ਸਰ, ਇਹ ਜਿਹੜੇ ਪੈਸੇ ਦੇ ਰਹੇ ਆ, ਤੁਸੀਂ ਆਪਣੇ ਵੱਲੋਂ ਦੇ ਰਹੇ ਕਿ ਸਰਕਾਰ ਵੱਲੋਂ ਦੇ ਰਹੇ ਆ? ਕਿੰਨੇ ਪੈਸੇ ਦੇ ਰਹੇ?
ਨਹੀਂ, ਇਹ ਆਪਣੇ ਤੌਰ ਤੇ ਮਾਲੀ ਸਹਾਇਤਾ।
ਤੁਹਾਡੇ ਵੱਲੋਂ ਆ ਰਹੀ ਹੈ।
ਹਾਂ, ਜਿਹੜੀ ਸਰਕਾਰ ਦੀ ਆ ਉਹ ਵੀ ਅਸੀਂ ਪ੍ਰੋਸੈਸ ਦੇ ਵਿੱਚ ਆ, ਉਹ ਵੀ ਨਾਲ ਅਟੈਚ ਜਲਦੀ ਕਰਾਂਗੇ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜਲਦੀ ਦੱਸਾਂਗੇ।
ਕਿੰਨੇ ਕਿੰਨੇ ਪਰਿਵਾਰਾਂ ਨੂੰ ਇਹ?
ਇਹ ਦਸ ਪਰਿਵਾਰ ਆ ਜਿਹਦੀ ਤਕਰੀਬਨ ਪੰਜ ਲੱਖ ਦੇ ਕਰੀਬ।
ਦਸ ਪਰਿਵਾਰਾਂ ਨੂੰ ਲੇਕਿਨ ਪੰਜ ਲੱਖ ਹੋ ਗਿਆ ਸਾਰਿਆਂ
ਨਹੀਂ, ਇੱਕ ਇੱਕ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ।
ਇੱਕ ਇੱਕ ਨੂੰ ਕਿਹਾ।
ਹਾਂ, ਕਿਉਂਕਿ ਉਹਨਾਂ ਕੋਲ ਕੋਈ ਵੀ ਇਨਕਮ ਸੋਰਸ ਨਹੀਂ ਹੈ, ਇੱਕ ਉਹਨਾਂ ਦੀ ਸਿਰਫ ਸਹਾਇਤਾ ਤੌਰ ਤੇ ਕਰ ਰਹੇ ਆ। ਔਰ ਹਰਦੀਪ ਜੀ ਆ ਜਾਓ, ਕਿਉਂਕਿ ਸਭ ਤੋਂ ਵੱਡਾ ਜੇ ਧਾਰਮਿਕ ਤੌਰ ਤੇ ਵੀ ਆਪਾਂ ਦੇਖੀਏ, ਸਮਾਜਿਕ ਤੌਰ ਤੇ ਵੀ ਦੇਖੀਏ, ਸਭ ਤੋਂ ਅਤ ਪੁੰਨ ਦਾ ਇਹ ਹੁੰਦਾ ਕਿ ਜਿਹੜੇ ਲੋੜਵੰਦ ਤੱਕ ਚੀਜ਼ ਉੱਪੜ ਜਾ।
ਮਹਾਂਪੁਰਖ ਵੀ ਕਹਿੰਦੇ ਹੁੰਦੇ ਸੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤਾਂ ਪੰਜਾਬ ਦੇ ਵਿੱਚ ਬਹੁਤ ਹੀ ਸੱਜਣਾ ਨੇ ਬਹੁਤ ਅੰਤਿਕ ਕਹਿ ਲਈਏ ਸੇਵਾ ਕੀਤੀ ਆ, ਔਰ ਮੈਂ ਐਨ ਆਰ ਆਈ ਵੀਰਾਂ ਦਾ ਵੀ, ਸਮਾਜਿਕ ਜਥੇਬੰਦੀਆਂ ਦਾ ਵੀ, ਧਾਰਮਿਕ ਜਥੇਬੰਦੀਆਂ ਦਾ ਵੀ, ਜਿਹੜੇ ਸਾਡੇ ਵਿਰਸੇ ਨੂੰ ਸਾਂਭਦੇ ਗਾਇਕ ਕਲਾਕਾਰ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨੇ ਵੀ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰਨ ਲਈ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਇਆ। ਪਰਮਾਤਮਾ ਕਰੇ ਜਿਨ੍ਹਾਂ ਵੱਲੋਂ ਵੀ ਇੱਕ ਪੈਸੇ ਦੀ ਕੀ ਇੱਕ ਰੁਪਏ ਦੀ ਵੀ ਹੈਲਪ ਕੀਤੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖੀ, ਤਾਂ ਕਿ ਇਹ ਸਮਾਜ ਦੀ, ਪੰਜਾਬ ਦੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਹੈਲਪ ਕਰਦੇ ਰਹਿਣ। ਕਿਉਂਕਿ ਐਨ ਆਰ ਆਈ ਵੀਰ ਵੀ ਬੈਠੇ ਜ਼ਰੂਰ ਬਾਹਰ ਆ, ਪਰ ਉਹਨਾਂ ਦੇ ਦਿਲ ਧੜਕਣ ਉਹਨਾਂ ਦੀ ਹਮੇਸ਼ਾ ਪੰਜਾਬ ਦੀ ਵਿੱਚ ਵੱਜਦੀ ਹੈ। ਤਾਂ ਮੇਰੀ ਗੁਜ਼ਾਰਿਸ਼ ਹੁੰਦੀ ਹੈ ਕਿ ਜਿਹੜਾ ਵੀ ਐਨ ਆਰ ਆਈ ਵੀਰ ਪੰਜਾਬ ਦੇ ਵਿੱਚ ਆਉਂਦਾ, ਘੱਟੋ ਘੱਟ ਪੰਚਾਇਤ ਉਹਨੂੰ ਜ਼ਰੂਰ ਜੀ ਆਇਆਂ ਆਖੇ, ਕਿਉਂਕਿ ਉਸ ਇਨਸਾਨ ਨੇ ਕੁਛ ਨਾ ਕੁਛ ਪਿੰਡ ਲਈ ਔਰ ਸਮਾਜ ਨੂੰ ਕੁਛ ਨਾ ਕੁਛ ਦੇ ਕੇ ਜਾਣਾ ਹੁੰਦਾ। ਜੇ ਲੈ ਕੇ ਜਾਂਦੇ ਤਾਂ ਸਿਰਫ ਤੇ ਸਿਰਫ ਉਹ ਤੁਹਾਡਾ ਪਿਆਰ ਜਿਹੜਾ ਤੁਸੀਂ ਉਹਨਾਂ ਨੂੰ ਦਿੰਦੇ, ਉਹ ਹੀ ਲੈ ਕੇ ਜਾਂਦੇ ਆ। ਜਿਸ ਤਰੀਕੇ ਦੇ ਨਾਲ ਲੜਕੀ ਕਦੀ ਵੀ ਆਪਣੇ ਪੇਕੇ ਪਰਿਵਾਰ ਦਾ ਮਾੜਾ ਨਹੀਂ ਸੋਚਦੀ, ਇਸ ਤਰ੍ਹਾਂ ਹੀ ਐਨ ਆਰ ਆਈ ਵੀਰ ਬਾਹਰ ਬੈਠੇ ਕਦੇ ਵੀ ਪੰਜਾਬ ਦਾ ਕੋਈ ਮਾੜਾ ਨਹੀਂ ਸੋਚਦੇ। ਔਰ ਤੁਹਾਡਾ ਵੀ, ਦਾਨੀ ਸੱਜਣਾ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਆਸ ਰੱਖਦਾ ਪ੍ਰਮਾਤਮਾ ਇਸੇ ਤਰ੍ਹਾਂ ਸਾਰਿਆਂ ਨੂੰ ਬਲ ਦੀ ਔਰ ਆਪਣੇ ਦੱਸੇ ਮਾਰਗ ਤੇ ਚੱਲਣ ਦੀ ਹਿੰਮਤ ਬਖਸ਼ਦਾ ਰਹੇਗਾ।
ਸਰਕਾਰ ਵੱਲੋਂ ਜਿਹੜੀ ਖੇਤ ਤੇ ਜਿਸ ਤਰ੍ਹਾਂ ਦੀ ਪਾਲਿਸੀ ਜਿਹੜੀ ਤਿਆਰ ਕੀਤੀ ਆ, ਕਿਤੇ ਨਾ ਕਿਤੇ ਲੱਗਦਾ ਹੈ ਕਿ ਕੁਝ ਨਜਾਇਜ਼ ਮਾਈਨਿੰਗ ਵੀ ਇਸ ਦੇ ਨਾਲ ਹੋ ਸਕਦੀ ਹੈ। ਜੇ ਨਜਾਇਜ਼ ਮਾਈਨਿੰਗ ਹੁੰਦੀ ਆ ਤੇ ਉਹਦੇ ਲਈ ਤੁਸੀਂ ਆਪਣਾ ਕੀ ਐਕਸ਼ਨ ਕਰੋਗੇ?
ਦੇਖੋ, ਨਜਾਇਜ਼ ਮਾਈਨਿੰਗ 'ਚ ਪਹਿਲਾਂ ਵੀ ਆਪਾਂ ਬਰਕਰਾਰ ਰਹੇ ਹਾਂ, ਅੱਜ ਵੀ ਬਰਕਰਾਰ, ਪਰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਆ, ਉਹ ਆਪਣੇ ਖੇਤ ਨੂੰ ਪੱਧਰਾ ਕਰਨ ਲਈ ਹਰੇਕ ਯਤਨ ਲਗਾ ਸਕਦੇ ਆ, ਉਹਨੂੰ ਵੇਚ ਸਕਦੇ ਆ। ਉਹ ਤਾਂ ਸੀਐਮ ਸਾਹਿਬ ਨੇ ਪਹਿਲਾਂ ਹੀ ਡਿਕਲੇਅਰ ਕਰਤਾ ਕਿ ਜਿਸ ਕਾ ਖੇਤ ਉਸ ਕੀ ਰੇਤ।
ਇਸ ਨੂੰ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਜਿਨ੍ਹਾਂ ਦੇ ਮਕਾਨ ਜਿਹੜੇ ਟੁੱਟ ਚੁੱਕੇ ਨੇ, ਜਿਨ੍ਹਾਂ ਦੇ ਮਕਾਨ ਅਹ, ਬਿਲਕੁਲ ਹੀ ਜਿਹੜੇ ਟੁੱਟ ਚੁੱਕੇ ਨੇ, ਉਹਨਾਂ ਦੇ ਪਰਿਵਾਰ ਨੂੰ ਮੇਰੇ ਵੱਲੋਂ ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਜਿਹੜਾ ਕੈਸ਼ ਦਿੱਤਾ ਗਿਆ ਵਾ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇ ਹੋਰ ਵੀ ਅਹ, ਕੋਈ ਚੀਜ਼ ਦੀ ਜ਼ਰੂਰਤ ਪਊਗੀ ਤੇ ਵਿਧਾਇਕ ਰਾਜਾ ਉਹ ਉਸ ਪਰਿਵਾਰ ਨਾਲ ਖੜਾ ਹੈ। ਤੁਸੀਂ ਵੇਖਦੇ ਹੋ Dainik Savera, ਮੈਂ ਹਾਂ ਅਰਜੁਨ ਜੈਨ, ਟਾਂਡਾ ਅਨਮੋਲ।